ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਸਮੇਂ ਦੇ ਵਿੱਚ ਵੀਹ ਸੌ ਤੇਈ ਦੇ ਵਿੱਚ ਹੜ੍ਹ ਆਇਆ ਸੀ, ਉਸ ਦੇ ਨਾਲ ਵੀ ਬੰਨ੍ਹ ਟੁੱਟ ਗਿਆ ਸੀ, ਜੋ ਘੜਕਾ ਨਗਰ ਤੋਂ ਲੱਗ ਕੇ ਧੂੰਦੇ ਨਗਰ ਤੀਕਰ ਮੰਡ ਏਰੀਆ ਸਾਰਾ ਬਰਬਾਦ ਹੋ ਗਿਆ ਸੀ। ਖਾਲਸਾ ਏਡ ਦੇ ਬਾਨੀ ਸਰਦਾਰ ਰਵੀ ਸਿੰਘ ਜੀ, ਉਹਨਾਂ ਦੀ ਸਮੁੱਚੀ ਟੀਮ ਨੇ ਸੰਗਤਾਂ ਦੇ ਬੇਨਤੀ ਕਰਨ ਤੇ ਦੋ ਕਰੋੜ ਪਝੱਤਰ ਲੱਖ ਰੁਪਈਆ ਭੈਲ ਨਗਰ ਤੋਂ ਲਾ ਕੇ ਘੜਕੇ ਨਗਰ ਤੀਕਰ ਬੰਨ੍ਹ ਦੇ ਉੱਤੇ ਖਰਚ ਕੀਤਾ, ਜਿਸ ਦੇ ਵਿੱਚ ਜ਼ਿਮੀਂਦਾਰਾਂ ਨੂੰ ਜ਼ਮੀਨ ਪੱਧਰੀ ਕਰਨ ਵਾਸਤੇ ਬਵੰਜਾ ਹਜ਼ਾਰ ਲੀਟਰ ਤੇਲ ਮੁੰਡਾਪਿੰਡ ਦੇ ਜੌਹਲ ਨਗਰ ਦੇ ਗੁੱਜਰਪੁਰ ਵਿੱਚ ਦਿੱਤਾ। ਉਸ ਦੇ ਨਾਲ ਚਾਰ ਜੇਸੀਬੀ ਮਸ਼ੀਨਾਂ, ਟਰਾਲੀਆਂ ਦਿੱਤੀਆਂ ਪੈਲੀ ਦੇ ਵਿੱਚ ਮਿੱਟੀ ਪਾਉਣ ਵਾਸਤੇ। ਤਿੰਨ ਪੋਕ ਲਾਈਨਾਂ ਚੱਲਦੀਆਂ ਰਹੀਆਂ। ਬਾਊਪੁਰ ਦੇ ਏਰੀਏ ਦੇ ਵਿੱਚ ਵੀ ਪੋਕ ਲਾਈਨ ਦਿੱਤੀ ਗਈ, ਉਧਰ ਵੀ ਟਰਾਲੀਆਂ ਦਿੱਤੀਆਂ ਗਈਆਂ। ਪਰ ਕੁਦਰਤ ਦੇ ਅਗਾੜੀ ਕੋਈ ਜ਼ੋਰ ਨਹੀਂ। ਡੇਢ ਸਾਲ ਲੰਘਿਆ, ਹੱਲੇ ਜ਼ਿਮੀਂਦਾਰਾਂ ਦੀ ਕੋਈ ਸੁਰਤ ਨਹੀਂ ਜ਼ਿਮੀਂਦਾਰਾਂ ਨੂੰ ਆਈ। ਤੇ ਐਰਕੀ ਫੇਰ ਤਿੰਨ ਤਰੀਕ ਵੀਹ ਸੌ ਪੱਚੀ ਨੂੰ ਤਿੰਨ ਅਗਸਤ ਤੋਂ ਫੇਰ ਬੰਨ੍ਹ ਟੁੱਟ ਗਏ। ਸਭ ਤੋਂ ਪਹਿਲਾਂ ਬਾਊਪੁਰ ਦਾ ਬੰਨ੍ਹ ਟੁੱਟਾ, ਉਸ ਤੋਂ ਬਾਅਦ ਬੰਨ੍ਹ ਮੁੰਡਾਪਿੰਡ ਦੇ ਸਾਹਮਣੇ ਜਿੱਥੇ ਗੁਰੂ ਘਰ ਦੀ ਜ਼ਮੀਨ ਇੱਕ ਸੌ ਅੱਸੀ ਕਿੱਲੇ ਜ਼ਮੀਨ ਦੇ ਆ, ਉੱਥੇ ਹੀ ਪਿਛਲੀ ਵਾਰਾਂ ਟੁੱਟਾ ਸੀ ਤੇ ਉੱਥੇ ਹੀ ਐਰਕੀ ਬੰਨ੍ਹ ਟੁੱਟ ਗਿਆ। ਉਸ ਦੇ ਨਾਲ ਨਾਲ ਤਿੰਨਾਂ ਜਗ੍ਹਾ ਤੋਂ ਹੋਰ ਮੁੰਡੇਪਿੰਡ ਬੰਨ੍ਹ ਟੁੱਟੇ ਆ ਥੱਲੜੇ ਬੰਨੇ। ਇਸ ਵੇਲੇ ਸਮੁੱਚੇ ਏਰੀਏ ਦੇ ਵਿੱਚ ਦਸ ਦਸ ਫੁੱਟ ਪਾਣੀ ਖੜਾ ਵਾ। ਬੇਅੰਤ ਸੰਗਤਾਂ ਬਾਹਰੋਂ ਚਾਰਾ ਲੈ ਕੇ, ਤੂੜੀ ਲੈ ਕੇ, ਚੋਕਰ ਲੈ ਕੇ, ਕਈ ਕੁਝ ਲੈ ਕੇ ਆ ਰਹੀਆਂ ਵਾ। ਉਹਨਾਂ ਸੰਗਤਾਂ ਨੂੰ ਭਾਈ ਬੇਨਤੀ ਆ, ਪਹਿਲੋਂ ਟੈਲੀਫੋਨ ਦੇ ਉੱਤੇ ਪੁੱਛ ਲਓ, ਇਹਨਾਂ ਨਗਰਾਂ ਦੇ ਵਿੱਚ ਸੰਪਰਕ ਕਰਕੇ ਜਿੱਥੇ ਕਿਸੇ ਚੀਜ਼ ਦੀ ਲੋੜ ਵਾ, ਉੱਥੇ ਲੋੜਵੰਦਾਂ ਦੀ, ਜਿਨ੍ਹਾਂ ਦੀਆਂ ਪੈਲੀਆਂ ਮੰਡ ਦੇ ਵਿੱਚ ਵਾ, ਜ਼ਮੀਨਾਂ ਡੁੱਬ ਗਈਆਂ, ਘਰ ਡੁੱਬ ਗਏ, ਉਹਨਾਂ ਦੀ ਮਦਦ ਕੀਤੀ ਜਾਵੇ। ਦੂਸਰੀ ਬੇਨਤੀ ਆ, ਜਿੰਨੇ ਵੀ ਬਾਹਰ ਇੰਡੀਆ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਲੋਕ ਵੱਸਦੇ ਆ, ਬਹੁਤ ਗੁਰੂ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਦਾ ਦਿੱਤਾ ਬੇਅੰਤ ਖਜ਼ਾਨਾ ਲੋਕਾਂ ਦੇ ਕੋਲ ਵਾ। ਇਸੇ ਤਰ੍ਹਾਂ ਹੀ ਹਿੰਦੁਸਤਾਨ ਤੋਂ ਬਾਹਰ ਐਨ I R ਵੀਰ, ਉਹਨਾਂ ਨੂੰ ਮੇਰੀ ਖਾਸ ਕਰਕੇ ਬੇਨਤੀ ਆ, ਜਿਨ੍ਹਾਂ ਨੇ ਵੀ ਇਹਨਾਂ ਸੰਗਤਾਂ ਦੇ ਨਾਲ ਔਖੀ ਵੇਲੇ, ਜੋ ਅੱਜ ਔਖੀ ਦਾ ਵੇਲਾ ਇਹਨਾਂ ਨਗਰਾਂ ਤੇ ਆਇਆ ਵਾ, ਜਿਹੜੇ ਲੋਕ ਮੰਡ ਦੇ ਵਿੱਚ ਵੱਸਦੇ ਜ਼ਿਮੀਂਦਾਰ, ਉਹਨਾਂ ਦੀ ਮਦਦ ਕੀਤੀ ਜਾਵੇ। ਪਰ ਮਦਦ ਕਿਸ ਤਰ੍ਹਾਂ ਕੀਤੀ ਜਾਵੇ? ਜਦੋਂ ਹੜ੍ਹ ਦੇ ਪਾਣੀ ਲਹਿ ਜਾਣਗੇ, ਇਹ ਬੰਨ੍ਹ ਦੁਬਾਰਾ ਬੰਨ੍ਹੇ ਜਾਣੇ ਆ। ਉਸ ਵੇਲੇ ਆਪ ਜੀ ਨੂੰ ਬੇਨਤੀ ਆ, ਇੱਥੇ ਸੰਗਤ ਰੂਪ ਦੇ ਵਿੱਚ ਇਹਨਾਂ ਪਿੰਡਾਂ ਵੱਲੋਂ ਇੱਕ ਸੰਗਤ ਇਕੱਠੀ ਹੋ ਕੇ ਉਹਦੇ ਵਿੱਚ ਜਿਹੜੇ ਮਹਾਂਪੁਰਖ ਵੀ ਸਾਥ ਦਿੰਦੇ ਆ, ਉਹਨਾਂ ਨੂੰ ਵੀ ਬੇਨਤੀ ਕੀਤੀ ਜਾਊਗੀ, ਸਮੁੱਚੀ ਬੇਨਤੀ ਤੁਹਾਨੂੰ ਕੀਤੀ ਜਾਊਗਾ। ਇਹਦੇ ਵਿੱਚ ਤਨ ਕਰਕੇ, ਮਨ ਕਰਕੇ, ਧਨ ਕਰਕੇ, ਮਾਇਆ, ਤੋੜੇ, ਤੇਲ, ਡੀਜ਼ਲ, ਜੋ ਵੀ ਹੋਰ ਚੀਜ਼ਾਂ ਲੋੜ ਵਸਤੂਆਂ ਦੀ ਹੋਊਗੀ, ਉਹ ਇਹਨਾਂ ਸੰਗਤਾਂ ਦੀ, ਇਹਨਾਂ ਪਿੰਡਾਂ ਦੀ ਮਦਦ ਕੀਤੀ ਜਾਵੇ। ਜਿਹੜਾ ਐਵੇਂ ਰਸਤ ਬਸਤ ਸੁੱਟੀ ਜਾਣੀ ਆ, ਉਹਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਵੀ ਦਫਾੜ ਪੈਂਦੀ ਆ। ਤੇ ਰਸਤ ਬਸਤ ਜਦੋਂ ਦੇਣੀ ਆ, ਪਹਿਲੋਂ ਪਿੰਡ ਦੇ ਜ਼ਿੰਮੇਵਾਰ ਸਿੰਘਾਂ ਦੇ ਨਾਲ ਸੰਪਰਕ ਕਰਕੇ ਜਿਨ੍ਹਾਂ ਨੂੰ ਲੋੜ ਵਾ, ਮੰਡ ਦੇ ਵਿੱਚ ਜਿਹੜੇ ਰਹਿੰਦੇ ਲੋਕ ਹੁਣ ਇੱਥੇ ਆਣ ਕੇ ਆਰਜੀ ਪਿੰਡਾਂ ਦੇ ਵਿੱਚ ਰਹਿ ਰਹੇ ਆ, ਉਹਨਾਂ ਦੀ ਮਦਦ ਕੀਤੀ ਜਾਵੇ। ਦੂਸਰੇ ਬੰਨੇ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਬਾਬਾ ਹਾਕਮ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਸਰਦਾਰ ਗੁਰਜੀਤ ਸਿੰਘ ਜੀ ਰਾਣਾ ਐਮਐਲਏ ਕਪੂਰਥਲਾ, ਉਹਨਾਂ ਦੇ ਸੁਪੁੱਤਰ ਰਾਣਿੰਦਰ ਸਿੰਘ ਜੀ ਐਮਐਲਏ ਹਲਕਾ ਸੁਲਤਾਨਪੁਰ, ਮਹਾਂਪੁਰਖ ਸੰਤ ਬਾਬਾ ਸੀਚੇਵਾਲ ਜੀ, ਇਹ ਸਾਰੇ ਰਲ ਮਿਲ ਕੇ ਬਾਊਪੁਰ ਦਾ ਬੰਨ, ਹੋਰ ਆਲੀਆਂ ਬੰਨ, ਜਿੱਥੇ ਜਿੱਥੇ ਵੀ ਸਭਰਾ ਪਿੰਡ ਦਾ ਬੰਨ, ਸਾਰੇ ਥਾਈਂ ਬਹੁਤ ਜੰਗੀ ਪੱਧਰ ਤੇ ਬਾਬਾ ਜੀ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਸੰਗਤਾਂ ਲੈ ਕੇ ਤੇ ਇਹ ਸਮੁੱਚੀ ਟੀਮ ਜਿਹੜੀ ਆ ਉਹ ਸੇਵਾ ਕਰਵਾ ਰਹੀ ਆ। ਮੇਰੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆ, ਜੋ ਵੀ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕਰਨੀ ਆ, ਆਉਣ ਵਾਲੇ ਸਮੇਂ ਦੇ ਵਿੱਚ ਆਪ ਜੀ ਨੂੰ ਬੇਨਤੀ ਸਾਰਿਆਂ ਮਹਾਂਪੁਰਖਾਂ ਵੱਲੋਂ ਕੀਤੀ ਜਾਊ, ਸਾਰੀਆਂ ਸੰਗਤਾਂ ਇਹਨਾਂ ਪਿੰਡਾਂ ਵੱਲੋਂ ਵੱਧ ਤੋਂ ਵੱਧ ਉਦੋਂ ਇਹਨਾਂ ਦੀ ਤਗੜੇ ਹੋ ਕੇ ਮਦਦ ਕਰਿਓ, ਜਿਹੜੀਆਂ ਇਹਨਾਂ ਦੀਆਂ ਕਣਕਾਂ ਬੀਜੀਆਂ ਜਾ ਸਕਣ ਤੇ ਬੰਨ ਜਿਹੜਾ ਬੱਝਿਆ ਜਾ ਸਕੇ। ਦਾਸ ਬਾਬਾ ਆਨੰਦ ਸਿੰਘ, ਗੁਰਦੁਆਰਾ ਬਾਬਾ ਬਿਧੀ ਚੰਦ ਜੀ ਮੁੰਡਾਪਿੰਡ, ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਪਚਵੰਜਾ ਸੰਤਾਲੀ ਇੱਕ ਬਹੱਤਰ। ਕਿਸੇ ਨੇ ਕੋਈ ਵੀ ਸੰਪਰਕ ਕਰਨਾ ਹੋਵੇ, ਕੋਈ ਵੀ ਮੰਡ ਬਾਰੇ ਗੱਲ ਪੁੱਛਣੀ ਹੋਵੇ, ਦਾਸ ਦੇ ਦਰਵਾਜ਼ੇ ਚੌਵੀ ਘੰਟੇ ਖੁੱਲ੍ਹੇ ਆ। ਕਿਸੇ ਨੂੰ ਵੀ ਕਿਸੇ ਚੀਜ਼ ਦੀ ਲੋੜ ਵਾ ਤੇ ਸਦਾ ਹੀ ਗੁਰੂ ਘਰ ਦੇ ਦਰਵਾਜ਼ੇ ਸੰਗਤਾਂ ਵਾਸਤੇ ਖੁੱਲ੍ਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।